ਹੈਲੋ ਫਰੈਂਡਸ, then ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੋਹਣਾ ਜਿਹਾ ਫਲਾਵਰ ਲੈ ਕੇ ਆਈ ਹਾਂ। ਦੇਖੋ, ਆਪਾਂ ਇਦਾਂ ਦੇ ਫਲਾਵਰ ਬਣਾ ਚੁੱਕੇ ਹਾਂ ਬਹੁਤ ਸਾਰੇ, ਮਤਲਬ ਬਹੁਤ ਸਾਰੇ ਨਹੀਂ, ਇਦਾਂ ਦੇ ਟ੍ਰੈਂਡਿੰਗ 'ਚ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਨੇ ਇਦਾਂ ਦੇ ਫਲਾਵਰ। ਬਟ ਇੱਕ ਹੋਰ ਤੁਹਾਨੂੰ ਮੈਂ ਸਪੈਸ਼ਲ ਫਲਾਵਰ ਦੱਸਾਂਗੀ ਅੱਜ, ਜਿਹੜਾ ਕਿ ਇਸ ਤੋਂ ਵੀ ਜ਼ਿਆਦਾ ਟ੍ਰੈਂਡਿੰਗ 'ਚ ਆ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਸੋ ਹੁਣ ਆਪਾਂ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਆਪਣਾ ਮੇਨ ਮੋਟਿਵ ਕੀ ਹੁੰਦਾ ਹੈ, ਡਰਾਅ ਕਰਨਾ। ਸੋ ਫਸਟ ਆਫ ਆਲ ਤੁਸੀਂ ਫਰੇਮ ਨੂੰ ਬਿਲਕੁਲ ਕੱਸ ਲੈਣਾ ਡਰਾਅ ਕਰਦੇ ਟਾਈਮ, ਪੈਨਸਿਲ ਜਿਹੜੀ ਕਿ ਉਹ ਨੀਚੇ ਨਾ ਦੱਬੇ। Then ਹੁਣ ਤੁਸੀਂ ਕੀ ਕਰਨਾ, ਇੱਕ ਸਰਕਲ ਲੈ ਲਓ, ਚਲੋ ਸੈਂਟਰ ਜਿਹਾ 'ਚ ਲੈ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਇੱਦਾਂ 6 ਲਾਈਨਾਂ ਮਾਰਨੀਆਂ, ਇੱਦਾਂ 1 ਤੇ 2 3 4 5 ਤੇ 6, 6 ਲਾਈਨਾਂ ਵੱਜ ਗਈਆਂ ਨੇ। ਹੁਣ ਤੁਸੀਂ ਦੇਖੋ ਇੱਦਾਂ ਕਰਕੇ ਇੱਦਾਂ ਫਲਾਰ, ਇਹ ਆਪਾਂ ਮੈਂ ਹੋਰ ਦੱਸ ਦਿੰਦੀ ਹਾਂ, ਇੱਦਾਂ ਆਪਾਂ ਗੋਲ ਨਹੀਂ ਫਲਾਰ ਬਣਾਵਾਂਗੇ, ਇਹ ਫਲਾਰ ਬਣਾਵਾਂਗੇ ਆਪਾਂ ਥੋੜ੍ਹਾ ਜਿਹਾ ਵੀ ਉੱਪਰ ਤੋਂ ਪੱਤੀਆਂ ਵਾਂਗੂ, ਦੇਖੋ ਇੱਦਾਂ। ਓਕੇ ਫਾਈਨ। Then ਹੁਣ ਤੁਸੀਂ ਇੱਧਰੋਂ ਨਾਲੋਂ ਹੀ ਚੱਕ ਲੈਣਾ, ਦੇਖੋ ਫਿਰ ਇੱਧਰੋਂ ਦੇਖੋ ਕਿੱਡਾ ਸੋਹਣਾ ਕੀ ਆ ਬਣ ਕੇ ਤਿਆਰ ਹੋ ਰਿਹਾ। ਦੇਖੋ ਇੱਦਾਂ ਹੀ ਬਸ ਸਾਰਾ ਫਲਾਰ ਕੇਕ ਤੁਸੀਂ ਕੰਪਲੀਟ ਕਰ ਲੈਣਾ ਇੱਕ ਵਾਰੀ ਇੱਦਾਂ ਕਰ ਕਰਕੇ। ਕੀ ਲਾਸਟ ਵਾਲਾ ਥੋੜ੍ਹਾ ਜਿਹਾ ਆਪਣਾ ਰਹਿ ਸਕਦਾ ਹੈ, ਬਟ ਤੁਸੀਂ ਵੀ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਿਓ ਜੀ। ਇਹਦੇ ਨੀਚੇ ਨਾ ਡਰੋਅ ਕਰਦੇ ਟਾਈਮ ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦੀ ਹਾਂ, ਇਹਦੇ ਨੀਚੇ ਡਰੋਅ ਕਰਦੇ ਟਾਈਮ ਕੁਛ ਵੀ ਹੋਣਾ ਨਹੀਂ ਚਾਹੀਦਾ। ਮੇਰੇ ਵਿੱਚ ਐਕਚੁਅਲੀ ਹੁਣ ਕੱਪੜਾ ਸੀਗਾ, ਤਾਂ ਕਰਕੇ ਕੀ ਹੈ ਇਹ ਥੋੜ੍ਹਾ ਜਿਹਾ ਉਲਟਾ ਜਿਹਾ ਬਣਦਾ ਸੀਗਾ, ਤਾਂ ਕਰਕੇ ਮੈਂ ਹੁਣ ਕੱਪੜਾ ਚੱਕ ਦਿੱਤਾ। ਹੁਣ ਤੁਸੀਂ ਦੇਖੋ ਕਿੱਡਾ ਸੋਹਣਾ ਬਣ ਕੇ ਕੀ ਆ ਤਿਆਰ ਹੈ, ਤੁਹਾਡੇ ਬਿਲਕੁਲ ਸਾਹਮਣੇ ਮੈਂ ਇਹ ਕੀ ਡਰੋਅ ਕੀਤਾ। ਹੁਣ ਤੁਸੀਂ ਦੇਖੋ, ਜੇ ਤੁਸੀਂ ਬਿਨਾਂ ਇੱਦਾਂ ਐਰੋ ਬਣਾਉਂਦੇ, ਐਵੇਂ ਜੇ ਬਣਾਉਂਦੇ ਤਾਂ ਉਹ ਕਈ ਵਾਰ 5 ਬਣ ਜਾਂਦੇ ਆ, ਕਈ ਵਾਰ 4 ਬਣ ਜਾਂਦੇ ਆ, ਕਈ ਵਾਰ ਥੋੜ੍ਹਾ ਸਪੇਸ ਥੋੜ੍ਹੀ ਰਹਿ ਜਾਂਦੀ ਹੈ। ਬਟ ਇੱਦਾਂ ਤੁਸੀਂ ਲਾਈਨਾਂ ਮਾਰੋਗੇ, ਲਾਈਨਾਂ ਦੇ ਉੱਪਰ ਉੱਪਰ ਹਰ ਇੱਕ ਪੱਤੀ ਨੂੰ ਡਰੋਅ ਕਰੋਗੇ ਤਾਂ ਉਹ ਬਹੁਤ ਸੋਹਣੀ ਡਰੋਅ ਹੋਏਗੀ। ਤਾਂ ਹੁਣ ਪਲੀਜ਼ ਮੇਰੀ ਪੇਂਟਿੰਗ ਦੇ ਉੱਤੇ, ਮੇਰੀ ਡਰਾਇੰਗ ਦੇ ਉੱਤੇ ਸਵਾਲ ਨਾ ਉਠਾਓ ਜੇ, ਕਿਉਂਕਿ ਤੁਹਾਡੇ ਸਾਹਮਣੇ ਹੀ ਹੈ, ਮੈਂ ਇਹ ਡਰਾਇੰਗ ਬਹੁਤ ਸੋਹਣੀ ਕੀਤੀ ਹੈ। ਮਤਲਬ ਕਿ ਮੈਂ ਸੋਚਿਆ ਸੀ ਵੀ ਮੈਂ ਹੁਣ ਇਹ ਸਵਾਲ ਫਿਰ ਤੋਂ ਨਹੀਂ ਉੱਠਣ ਦੇਵਾਂਗੀ। ਸੋ ਹੁਣ ਦੇਖੋ ਤੁਸੀਂ, ਇਹਦੇ ਨਾਲ ਹੀ ਆਪਾਂ ਇੱਥੇ ਇੱਕ ਟਾਹਣੀ ਕਰ ਲਾਂਗੇ। ਇੱਕ ਮਤਲਬ ਟਾਹਣੀ ਕੀ ਹੈ, ਇਹਦੇ 'ਚ ਆਪਾਂ ਕੀ ਆ ਅਦਰ ਜਿਹੜੇ ਅਦਰ ਫਲਾਵਰ ਜਿਹੜਾ ਬਣਾਇਆ ਮੈਂ, ਉਹਦੇ 'ਚ ਕੀ ਮੈਂ ਕਰ ਦਿੰਦੀ ਹੁੰਦੀ, ਕਨੈਕਟ ਕਰ ਦਿੰਦੀ ਹੁੰਦੀ ਹਾਂ। ਮਤਲਬ ਹਰ ਇੱਕ ਇਹਦੇ ਲਈ ਇਹਦੇ ਵਿੱਚ ਇਹੀ ਖਾਸੀਅਤ ਆ ਵੀ ਆਪਾਂ ਕੋਈ ਵੀ ਪਾਸ ਸਾਈਡ 'ਤੇ ਕੋਈ ਵੀ ਡਿਜ਼ਾਇਨ ਕਰਾਂਗੇ ਤਾਂ ਉਹਦੇ ਨਾਲ ਕਨੈਕਟ ਨਹੀਂ ਕਰਨਾ। ਦੇਖੋ ਦੂਰ ਰੱਖਣਾ ਇੱਦਾਂ ਕਰਕੇ, ਫਿਰ ਉਸ ਤੋਂ ਬਾਅਦ ਤੁਸੀਂ ਇੱਦਾਂ ਫਿਰ ਇੱਦਾਂ, ਫਿਰ ਇੱਦਾਂ। ਦੇਖੋ, ਚਲੋ ਜੀ, ਹੁਣ ਇਹ ਹੋ ਗਿਆ। ਇਹਦੇ ਨਾਲ ਵੀ ਦੋ ਪੱਤੀਆਂ ਲਗਾ ਦਿਓ। ਪੱਤੀਆਂ ਵੀ ਇਹਦੇ ਨਾਲ ਅਟੈਚ ਨਹੀਂ ਕਰਨੀਆਂ, ਦੂਰ ਹੀ ਰੱਖਾਂਗੇ ਆਪਾਂ ਪੱਤੀਆਂ ਨੂੰ ਵੀ। ਓਕੇ, ਪੱਤੀਆਂ ਵੀ ਅਟੈਚ ਨਹੀਂ ਕਰਨੀਆਂ। ਹੋਰ ਤਾਂ ਹੋਰ ਇੱਧਰਲੀ ਸਾਈਡ ਵੀ ਆਪਾਂ ਕੀ ਕਰਾਂਗੇ, ਪੱਤੀਆਂ ਹੀ ਕਰਾਂਗੇ। ਅਦਰਵਾਈਜ਼ ਜੇ ਤੁਸੀਂ ਡੰਡੀ ਬਣਾ ਕੇ ਪੱਤੀਆਂ ਨੂੰ ਫਿਲਅਪ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਬਹੁਤ ਹੀ ਮਤਲਬ ਖੂਬਸੂਰਤੀ ਦੇ ਨਾਲ ਹੁੰਦਾ। ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਇੱਦਾਂ ਬਣਾ ਕੇ ਇਹਦੇ ਕੀ ਇੱਕ ਉੱਪਰ ਪੱਤੀ ਬਣਾ ਦਿੱਤੀ ਆ, ਫਿਰ ਬਾਕੀ ਸਾਰੀਆਂ ਕੀ ਸਾਈਡ ਸਾਈਡ ਤੋਂ, ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ। ਪਹਿਲਾਂ ਤੁਸੀਂ ਕੀ ਆਹ ਕਰ ਲਓ। ਦੇਖੋ, ਇੱਦਾਂ ਕਰਕੇ ਬਣਾਉਣਾ ਇਹ ਵਾਲਾ ਡਿਜ਼ਾਈਨ। ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕੀ ਆਪਾਂ ਡਿਜ਼ਾਈਨ ਬਣਾ ਰਹੇ ਹਾਂ। ਦੇਖੋ, ਬਸ ਇੱਦਾਂ ਇੱਕ ਰਫ ਜਿਹਾ ਬਣਾ ਲੈਣਾ ਤੁਸੀਂ। ਹੁਣ ਦੇਖਿਓ ਜੀ, ਇਹਨੂੰ ਹੀ ਮੈਂ ਕਿੱਦਾਂ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਕਰਦੀ ਤੁਹਾਡੇ ਸਾਹਮਣੇ। ਹੁਣ ਤੁਸੀਂ ਦੇਖੋ, ਮੈਂ ਪੱਤਿਆਂ ਦੀ ਥੋੜ੍ਹੀ ਜਿਹੀ ਸ਼ੇਪ ਕੇ ਡਿਫਰੈਂਟ ਕੀਤੀ ਹੋਈ ਹੈ, ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ। ਤਾਂ ਤੁਸੀਂ ਇਹਨੂੰ ਵੇਖ ਕੇ ਪਲੀਜ਼ ਟਰਾਈ ਜ਼ਰੂਰ ਕਰਿਓ ਜੀ। ਇਹਦੇ ਵਾਸਤੇ ਕੀ ਹੈ, ਮੈਂ ਮਤਲਬ ਤੁਹਾਡੀ ਵੀਡੀਓ ਬਹੁਤ ਲੰਬੀ ਨਹੀਂ ਕਰਦੀ ਮੈਂ, ਮੈਨੂੰ ਵੀ ਪਤਾ ਹੈ ਵੀ ਬੋਰ ਹੋ ਜਾਂਦੇ ਆਪਾਂ ਕੋਈ ਵੀ ਲੌਂਗ ਵੀਡੀਓ ਵੇਖਦੇ ਵੇਖਦੇ। ਤਾਂ ਪਹਿਲਾਂ ਕੀ ਆਪਾਂ ਜਿਹੜਾ ਸ਼ਾਰਟ ਵਰਕ ਹੈ, ਜਿਹੜਾ ਥੋੜ੍ਹਾ ਵਰਕ ਹੈ ਨਾ, ਉਹਨੂੰ ਆਪਾਂ ਕੰਪਲੀਟ ਕਰਾਂਗੇ, ਬਾਅਦ ਵਿੱਚ ਆਹ ਵੱਡਾ ਫਿਲਅਪ ਕਰਾਂਗੇ। ਓਕੇ, ਚਲੋ ਆਪਾਂ ਪਹਿਲਾਂ ਵੱਡਾ ਕਰ ਲੈਂਦੇ ਹਾਂ, ਛੱਡੋ ਗੱਲਾਂ ਹੀ ਛੱਡੋ ਤੁਸੀਂ ਸਾਰੀਆਂ। ਪਹਿਲਾਂ ਵੱਡਾ ਫਿਲਅਪ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਨੈਕਸਟ ਕੀ ਆ, ਜਿਹੜਾ ਸ਼ਾਰਟ ਵਰਕ ਰਹਿ ਜਾਏਗਾ ਉਹ ਫਿਲਅਪ ਕਰ। ਤੇ ਤੁਸੀਂ ਇੱਦਾਂ ਦਾ ਬਰੱਸ਼ ਲੈ ਲੈਣਾ, ਬਿਲਕੁਲ ਫਲੈਟ ਰੱਖ ਕੇ ਪਹਿਲਾਂ ਇਹਦੀ ਆਊਟਲਾਈਨਿੰਗ ਕਰ ਲੈਣੀ ਆ। ਥੋੜ੍ਹਾ ਲਿਕੁਇਡ ਫਾਰਮ 'ਚ ਹੈ, ਤਾਂ ਕਰਕੇ ਥੋੜ੍ਹਾ ਜਿਹਾ ਇਹ ਫੈਲ ਜਾਏਗਾ, ਬਟ ਤੁਸੀਂ ਟੈਨਸ਼ਨ ਨਹੀਂ ਲੈਣੀ। ਇਹ ਕਲਰ ਦੂਸਰੇ ਨੇ ਨਾ, ਵਾਟਰ ਕਲਰ ਨੇ, ਤਾਂ ਕਰਕੇ ਨਾ ਇਹਦੀ ਤੁਸੀਂ ਟੈਨਸ਼ਨ ਲੈਣੀ ਨਹੀਂ ਗੀ। ਤੁਸੀਂ ਜਿਹੜੇ ਯੂਜ਼ ਕਰੋਗੇ ਨਾ ਉਹ ਬੈਟਰ ਹੋਣਗੇ, ਉਹ ਕਦੇ ਵੀ ਫੈਲਦਾ ਨਹੀਂ ਕਲਰ। ਇੱਕ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਜਿਹੜੀ ਕੰਪਨੀ ਦਾ ਮੈਂ ਕਲਰ ਯੂਜ਼ ਕਰਦੀ ਹਾਂ ਮਤਲਬ ਆਪਣੇ ਕਸਟਮਰਸ ਦੇ ਲਈ, ਅਤੇ ਉਹ ਕਲਰ ਕਦੇ ਵੀ ਫੈਲੇਗਾ ਨਹੀਂ। ਤੁਹਾਨੂੰ ਮੈਂ ਪਹਿਲਾਂ ਵੀ ਦਿਖਾ ਚੁੱਕੀ ਹਾਂ ਕੰਪਨੀ ਕਿਹੜੀ ਹੈ। ਮੀਡੀਅਮ ਵੀ ਉਸੇ ਕੰਪਨੀ ਦਾ ਯੂਜ਼ ਕਰਿਆ ਕਰੋ। ਉਹ ਕੰਪਨੀ ਅੱਜ ਤੱਕ ਸਲਾਹੀ ਗਈ ਹੈ, ਮਤਲਬ ਕਿ ਉਹ ਕੰਪਨੀ ਦੀ ਕੋਈ ਵੀ ਉਹ ਹੈ ਨਹੀਂ ਗੀ ਡਿਸਐਡਵਾਂਟੇਜ ਉਸ ਕਲਰਸ 'ਤੇ।
ਦੇਖੋ, ਮੇਰਾ ਬਰੱਸ਼ ਥੋੜ੍ਹਾ ਜਿਹਾ ਭਰ ਗਿਆ, then ਮੈਂ ਥੋੜ੍ਹਾ ਜਿਹਾ ਇਹਨੂੰ ਖਾਲੀ ਕਰ ਲੈਂਦੀ ਹਾਂ, ਸਾਈਡ ਸਾਈਡ 'ਤੇ ਲਗਾ ਦਿੱਤਾ। ਇਹਦੇ ਨਾਲ ਕੀ ਹੁੰਦਾ, ਆਪਣਾ ਕਲਰ ਕੀ ਆ ਵੇਸਟ ਨਹੀਂ ਹੁੰਦਾ। ਦੇਖੋ, ਇੱਕ ਨਾ ਬਰੱਸ਼ ਹੀ ਆ ਜਿਹੜਾ ਕੀ ਆ ਆਪਾਂ ਨੂੰ ਥੋੜ੍ਹੀ ਬਹੁਤ ਕੀ ਆ ਦੇ ਦਿੰਦਾ ਹੈ, ਮਤਲਬ ਕਿ ਖੁੱਲ੍ਹ ਵੀ ਨਹੀਂ ਕਹਿ ਸਕਦੇ, ਮਤਲਬ ਕਿ ਥੋੜ੍ਹੀ ਬਹੁਤ ਸ਼ਾਈਨਿੰਗ ਕੀ ਆਪਣੀ ਪੇਂਟਿੰਗ ਨੂੰ ਦੇ ਦਿੰਦਾ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਬਰੱਸ਼ ਇੱਦਾਂ ਦਾ ਲਓ ਜਿਹਦੇ ਨਾਲ ਤੁਸੀਂ ਕੰਫਰਟੇਬਲ ਹੋ। ਜੇ ਛੋਟੇ ਬਰੱਸ਼ ਨਾਲ ਕੰਫਰਟੇਬਲ ਹੋ, then ਉਹ ਯੂਜ਼ ਕਰੋ। ਕੋਈ ਕੰਪਲਸਰੀ ਨਹੀਂ ਹੈ ਵੀ ਜਿਹੜਾ ਮੈਂ ਯੂਜ਼ ਕੀਤਾ ਉਹੀ ਤੁਸੀਂ ਯੂਜ਼ ਕਰੋ। ਅਦਰਵਾਈਜ਼ ਜਿਹੜਾ ਤੁਸੀਂ ਕਰਨਾ ਚਾਹੋ ਯੂਜ਼ ਕਰੋ, ਜਿਹਦੇ ਨਾਲ ਤੁਹਾਨੂੰ ਕੀ ਹੈ 100 ਟੂ 100 ਮਿਲਦੇ ਪਏ ਨੇ, ਤੁਹਾਨੂੰ 100 ਟੂ 100 ਦੇ ਰਿਹਾ ਜਿਹੜਾ ਬਰੱਸ਼, ਤੁਸੀਂ ਉਹਨੂੰ ਇਗਨੋਰ ਕਿਉਂ ਕਰਦੇ ਪਏ ਹੋ? ਉਹਦੇ ਨਾਲ ਹੀ ਤੁਸੀਂ ਆਪਣਾ ਟਰਾਈ ਕਰੋ। ਹਾਂ, ਜਦੋਂ ਮਤਲਬ ਕਿ ਸਾਰੇ ਬਰੱਸ਼ ਟਰਾਈ ਕਰੋ ਅਤੇ ਆਪਣਾ ਬੈਸਟ ਲੱਭੋ, ਆਪਣਾ ਲੱਕੀ ਚਾਮ ਲੱਭੋ ਕਿਹੜਾ ਬੈਸਟ ਹੈ। ਅਦਰਵਾਈਜ਼ ਸਾਰੇ ਬਰੱਸ਼ ਆਪਣੇ ਵਾਸਤੇ ਲੱਕੀ ਚਾਮ ਹੁੰਦੇ ਨੇ, ਇੱਕ ਵਾਰੀ ਯੂਜ਼ ਕਰਨਾ ਆ ਜੇ, ਉਸ ਤੋਂ ਬਾਅਦ ਆਪ ਮਤਲਬ ਕੋਈ ਵੀ ਚੀਜ਼ ਖੁੰਝਦੀ ਨਹੀਂ ਆਪਣੇ ਤੋਂ। Then ਹੁਣ ਤੁਸੀਂ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਇਹ ਕਲਰ ਬਹੁਤ ਹੀ ਜ਼ਿਆਦਾ ਉੱਠਦਾ ਪਿਆ। ਫਿਲਅਪ ਫੁੱਲ ਪੂਰਾ ਕਰਨਾ, ਖੁੱਲ੍ਹ ਕੇ ਫਿਲਅਪ ਕਰਨਾ ਇਹਨੂੰ ਵੀ ਇਹਦੇ ਵਿੱਚ ਕੀ ਆ ਵਾਈਟ ਜਾਂ ਵਾਈਟ ਪਨ ਜਿਹਾ ਨਹੀਂ ਰਹਿਣਾ ਚਾਹੀਦਾ ਗਾ। ਦੇਖੋ, ਤਾਂ ਕਿ ਆਪਣਾ ਬਲੂ ਫਲਾਰ ਕੇ ਬਣ ਕੇ ਪੂਰਾ ਤਿਆਰ ਹੈ, ਤੁਹਾਡੇ ਸਾਹਮਣੇ ਹੈ ਬਿਲਕੁਲ। ਜੇ ਹਾਂ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੀ ਹਾਂ, ਜੇ ਤੁਸੀਂ ਇਹਦੇ ਵਿੱਚ ਵਾਈਟ ਸ਼ੇਡ ਪਾਉਣਾ ਚਾਹੁੰਦੇ ਹੋ, ਤੁਸੀਂ ਪਾ ਸਕਦੇ ਹੋ। ਵਾਈਟ ਸ਼ੇਡ ਮੈਂ ਤੁਹਾਨੂੰ ਬਹੁਤ ਆਈਡੀਆਜ਼ ਦੱਸ ਚੁੱਕੀ ਹਾਂ, ਤੁਸੀਂ ਪਲੀਜ਼ ਭੁੱਲਣਾ ਨਹੀਂ ਗਾ। ਜਿੱਥੇ ਤੁਹਾਨੂੰ ਮਾੜਾ ਮੋਟਾ ਵਾਈਟ ਦਿਖਦਾ ਪਿਆ ਹੈ ਨਾ, ਉੱਥੇ ਤੁਸੀਂ ਇਹਨੂੰ ਫਿਲਅਪ ਕਰੋ ਪੂਰੇ ਬਰੱਸ਼ ਨਾਲ, ਤਾਂ ਕਿ ਬਾਅਦ ਵਿੱਚ ਇਹ ਉਤਰੇ ਨਾ। ਕਿਉਂਕਿ ਕੀ ਨਾ ਜਦੋਂ ਆਪਾਂ ਫਿਲਅਪ ਨਹੀਂ ਕਰਦੇ ਗੇ, ਉਹਨੂੰ ਲੌਕ ਨਹੀਂ ਕਰਦੇ ਗੇ ਕੱਪੜੇ ਦੇ ਵਿੱਚ ਕਲਰ ਨੂੰ, ਓਨਾ ਟਾਈਮ ਕਿ ਆਪਣਾ ਕਲਰ ਆਪਣਾ ਡਰ ਹੁੰਦਾ ਵੀ ਇਹ ਉਤਰ ਜਾਏਗਾ। ਬਟ ਅਦਰਵਾਈਜ਼ ਜੇ ਤੁਸੀਂ ਪੂਰਾ ਲੌਕ ਕਰੋ, ਪੂਰਾ ਅੰਡਰਸਟੈਂਡ ਕਰਕੇ ਵੀ ਕਿਤੇ ਉਹ ਹੈ ਤਾਂ ਨਹੀਂ ਵਾਈਟਪਨ, ਤਾਂ ਤੁਹਾਨੂੰ ਕੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। Then ਹੁਣ ਤੁਸੀਂ ਕੀ ਕਰਨਾ, ਲਾਈਟ ਗ੍ਰੀਨ ਲੈ ਲਓ ਇੱਕ ਕਲਰ ਕੇ ਲਾਈਟ ਗ੍ਰੀਨ, ਇੱਕ ਤੁਸੀਂ ਲੈਣਾ ਡਾਰਕ ਗ੍ਰੀਨ ਐਂਡ ਇੱਕ ਲੈਣਾ ਗਾ ਆਪਾਂ ਯੈਲੋ ਕਲਰ ਲੈਣਾ।
ਹਾਂਜੀ, ਤਾਂ ਹੁਣ ਆਪਾਂ ਕੀ ਕਰਾਂਗੇ, ਜਿਹੜੀਆਂ ਸਾਈਡ ਵਾਲੀਆਂ ਪੱਤੀਆਂ ਨੇ ਉਹਨਾਂ ਨੂੰ ਵੀ ਡਰਾਅ ਕਰਾਂਗੇ। ਉਹਨਾਂ ਨੂੰ ਡਰਾਅ ਤਾਂ ਆਲਰੇਡੀ ਹੈਗੀਆਂ ਹੀ ਨੇ, ਬਟ ਉਹਨਾਂ ਨੂੰ ਆਪਾਂ ਹੁਣ ਕਲਰ ਕਰਾਂਗੇ। ਕੀ ਆ, ਟਵਿਸਟ ਲੈ ਕੇ ਆਵਾਂਗੇ। ਟਵਿਸਟ ਕੀ ਹੋਊਗਾ? ਅੱਜ ਆਪਾਂ ਥੋੜ੍ਹੇ ਜਿਹੇ ਲੀਫ ਜਿਹੜੇ ਉਹ ਡਿਫਰੈਂਟ ਸਾਈਜ਼ ਦੇ ਬਣਾਏ ਹੋਏ ਨੇ, ਤਾਂ ਕਰਕੇ ਕੀ ਇਹ ਇੱਕ ਟਵਿਸਟ ਹੈ। Then same process repeat. ਜਿਹੜੀਆਂ ਕੀ ਹੋਣਗੀਆਂ ਡੰਡੀਆਂ, ਉਹ ਡਾਰਕ ਗ੍ਰੀਨ ਐਂਡ ਲੀਫ ਜਿਹੜੇ ਹੋਣਗੇ ਉਹ ਲਾਈਟ ਗ੍ਰੀਨ। ਥੋੜ੍ਹਾ ਜਿਹਾ ਬਰੱਸ਼ ਨਾ, I am discomfortable with this brush, but ਕੀ ਆ, ਇਹ ਪੇਂਟਿੰਗ 'ਚ ਇੱਦਾਂ ਦਾ ਬਰੱਸ਼ ਹੀ ਯੂਜ਼ ਹੁੰਦਾ ਗਾ। ਅਦਰਵਾਈਜ਼ ਜਿਹੜਾ ਮੈਂ ਇੱਕ ਸਵੇਰੇ ਵੀਡੀਓ ਪਾਈ ਸੀ, ਉਹਦੇ ਵਿੱਚ ਜਿਹੜਾ ਮੈਂ ਬਰੱਸ਼ ਯੂਜ਼ ਕੀਤਾ ਸੀ, ਆਪਾਂ ਉਹਦੇ ਨਾਲ ਹੀ ਕਰ ਦਿਆਂਗੇ ਤਾਂ ਕਿ ਤੁਹਾਨੂੰ ਵੀ ਡਿਸਕੰਫਰਟੇਬਲ ਨਾ ਹੋਵੇ ਅਤੇ ਵੀਡੀਓ ਬਾਹਲੀ ਲੰਬੀ ਨਾ ਜਾਵੇ। ਦੇਖੋ, ਇੱਕ ਹੋਰ ਗੱਲ ਮੈਂ ਤੁਹਾਨੂੰ ਸਵੇਰੇ ਹੀ ਦੱਸ ਚੁੱਕੀ ਹਾਂ ਵੀ ਪਲੀਜ਼ ਕਮੈਂਟ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਡਰਾਇੰਗ ਨਾਲ ਆਪਾਂ ਪੇਂਟਿੰਗ ਨਹੀਂ ਕਰ ਸਕਦੇ। ਆਪਾਂ ਪੇਂਟਿੰਗ ਕਰਨੀ ਹੁੰਦੀ ਹੈ ਕਲਰਸ ਦੇ ਨਾਲ, ਅਤੇ ਮੈਂ ਸਿਰਫ ਪੇਂਟਿੰਗ ਲਈ ਤੁਹਾਨੂੰ ਦੱਸਦੀ ਪਈ ਹਾਂ, ਬਟ ਡਰਾਇੰਗ ਇੱਕ ਕੀ ਆਪਣਾ ਬੇਸਿਕ ਹੈ, ਬੇਸਿਕ ਥਿੰਗ ਹੈ, ਜਿਹਦੇ ਨਾਲ ਕੀ ਹੁੰਦਾ ਹੈਗਾ, ਆਪਾਂ ਪੇਂਟਿੰਗ ਨੂੰ ਈਜ਼ੀਲੀ ਕਲਰ ਕਰ ਦਿਆਂਗੇ, ਪੇਂਟਿੰਗ ਨੂੰ ਈਜ਼ੀਲੀ ਫਿਲਅਪ ਕਰ ਦਿਆਂਗੇ। ਅਦਰਵਾਈਜ਼ ਕੀ ਆਪਣਾ ਕੋਈ ਮੋਟਿਵ ਨਹੀਂ ਹੁੰਦਾ ਗਾ ਵੀ ਆਪਾਂ ਪਹਿਲਾਂ ਆਪਣੀ ਡਰਾਇੰਗ ਨੂੰ ਇਨਹਾਂਸ ਕਰੀਏ, ਡਰਾਇੰਗ ਨੂੰ ਵਧੀਆ ਕਰੀਏ ਆਪਾਂ। ਉਹਦਾ ਪਲੀਜ਼ ਕੋਈ ਵੀ ਇਫੈਕਟ ਨਹੀਂ ਪੈਂਦਾ ਗਾ ਆਪਣੀ ਪੇਂਟਿੰਗ ਦੇ ਉੱਤੇ, ਜੇ ਆਪਣੀ ਪੇਂਟਿੰਗ ਵਧੀਆ। ਹੁਣ ਤੁਸੀਂ ਮੇਰੇ ਹਿਸਾਬ ਲਾ ਲਓ, ਡਰਾਇੰਗ ਵੇਖੋ ਕਿੰਨੀ ਘਟੀਆ ਹੁੰਦੀ ਹੈ, ਬਟ ਫਿਰ ਵੀ ਪੇਂਟਿੰਗ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਬਿਲਕੁਲ ਸਾਫ਼ ਸੁਥਰੀ ਹੈ। ਅਤੇ ਜੇ ਤੁਹਾਡੀ ਡਰਾਇੰਗ ਵਧੀਆ, ਪੇਂਟ ਤੁਸੀਂ ਬੇਕਾਰ ਕਰਦੇ ਪਏ ਹੋ, ਤਾਂ ਫਿਰ ਉਹਦਾ ਕੋਈ ਮੋਟਿਵ ਜਾਂ ਕੋਈ ਉਹਦਾ ਨਹੀਂ ਹੈਗਾ ਨਾ ਬੈਨੀਫਿਟ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ, ਪਲੀਜ਼ ਤੁਸੀਂ ਗੌਰ ਕਰਿਆ ਕਰੋ ਅਤੇ ਕਮੈਂਟ ਸੋਚ ਸਮਝ ਕੇ ਵੀ ਜੇ ਆਪਾਂ ਪੇਂਟ ਵੇਖਦੇ ਪਏ ਹਾਂ ਨਾ, ਤਾਂ ਆਪਾਂ ਨੂੰ ਡਰਾਇੰਗ 'ਤੇ ਜਾਣਾ ਨਹੀਂ ਚਾਹੀਦਾ। ਵੈਸੇ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਮੈਂ ਸਿਰਫ ਪੇਂਟ ਵਾਸਤੇ ਹੀ ਵੀਡੀਓਜ਼ ਬਣਾਉਂਦੀ ਹਾਂ, ਵੀ ਪੇਂਟ ਦੇ ਰਿਲੇਟਿਡ ਹੀ ਆਪਣੀਆਂ ਵੀਡੀਓਜ਼ ਹੁੰਦੀਆਂ ਨੇ। Then ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਡਾਰਕ ਗ੍ਰੀਨ ਦੇ ਪ੍ਰੋਸੈਸ ਉਹ ਕੰਪਲੀਟ ਹੋ ਗਿਆ। ਡਾਰਕ ਗ੍ਰੀਨ ਦਾ ਪ੍ਰੋਸੈਸ ਕੀ ਹੈ, ਕੰਪਲੀਟ ਹੋ ਗਿਆ। ਹੁਣ ਆਪਾਂ ਕੀ ਕਰਦੇ ਹਾਂ, ਲਾਈਟ ਗ੍ਰੀਨ। ਲਾਈਟ ਗ੍ਰੀਨ ਨੂੰ ਖੋਲ੍ਹਦੇ ਹਾਂ ਅਤੇ ਉਹਦਾ ਪ੍ਰੋਸੈਸ ਵੀ ਕੰਪਲੀਟ ਕਰਦੇ ਹਾਂ। ਅਦਰਵਾਈਜ਼ ਵੀਡੀਓ ਬਹੁਤ ਲੌਂਗ ਜਾ ਰਹੀ ਹੈ ਅਤੇ ਥੋੜ੍ਹੀ ਜਿਹੀ ਸਮੋਲ ਕਰ ਦਿੰਦੇ ਹਾਂ ਜਲਦੀ ਜਲਦੀ ਕਰਕੇ। ਤਾਂ ਦੇਖੋ ਜੀ, ਇਹੀ ਤੁਸੀਂ ਦੋ ਨੰਬਰ ਦਾ ਬਰੱਸ਼ ਜਿਹੜਾ ਉਹ ਲੈ ਲੈਣਾ ਅਤੇ ਆਹ ਦੇਖੋ, ਇੱਥੋਂ ਬਰੱਸ਼ ਇੱਥੋਂ ਚੱਕਿਆ, ਇੱਥੇ ਪੂਰਾ ਇੱਦਾਂ ਲਾਈਨ ਬਣਾ ਲੈਣੀ ਆ।
ਦੇਖੋ, ਇੱਦਾਂ ਬਣਾਉਣਾ। ਦੇਖੋ, ਸਮਝ ਆ ਗਈ? ਦੂਸਰੇ ਬ੍ਰਸ਼ਸ ਦੇ ਨਾਲ ਵੀ ਕਰ ਸਕਦੇ ਹਾਂ। ਜੇ ਤੁਹਾਨੂੰ ਡਰਾਇੰਗ ਤੁਹਾਡੀ, ਮਤਲਬ ਤੁਸੀਂ ਕਰ ਲਈ ਡਰਾਇੰਗ, ਡਰਾ ਕਰ ਚੁੱਕੇ ਹੋ, ਤਾਂ ਦੂਸਰੇ ਨਾਲ ਵੀ ਕਰੋ। ਦੇਖੋ, ਹੁਣ ਇਹ ਪ੍ਰੋਸੈਸ ਸੀਗਾ ਇੱਕ ਜਿਹੜਾ ਕਿ ਮੈਂ ਤੁਹਾਨੂੰ ਦੱਸਦੀ ਪਈ ਸੀ, ਬਟ ਹੁਣ ਕੀ ਹੈ ਪ੍ਰੋਸੈਸ। ਦੇਖੋ, ਤੁਸੀਂ ਇੱਦਾਂ ਕਰਕੇ ਨਾ, ਇੱਦਾਂ ਇਹ ਵੀ ਇੱਕ ਲੀਫ ਹੈ। ਥੋੜ੍ਹਾ ਜਿਹਾ ਕਲਰ ਮੈਂ ਪੂਰਾ ਕਰ ਲੈਂਦੀ ਹਾਂ ਬਰੱਸ਼ ਦੇ ਵਿੱਚ। ਦੇਖੋ, ਕਿੱਡੇ ਸੋਹਣੇ ਤਰੀਕੇ ਨਾਲ ਕਿ ਆਪਾਂ ਲੀਫ ਬਣਾ ਲਿਆ। ਬਿਲਕੁਲ ਕੋਈ ਡਰੋ ਕਰਨ ਦੀ ਵੈਸੇ ਤਾਂ ਇਹ 'ਚ ਲੋੜ ਨਹੀਂ ਸੀਗੀ, ਬਟ ਫਿਰ ਵੀ ਮੈਂ ਤੁਹਾਨੂੰ ਇੱਕ ਵਾਰੀ ਸ਼ੇਪ ਦਿਖਾਈ ਵੀ ਆਪਾਂ ਆਹ ਸ਼ੇਪ ਦੇ ਅੱਜ ਲੀਫ ਬਣਾਉਣੇ ਆ। ਦੇਖੋ, ਬਸ ਇੱਦਾਂ ਕਰ ਕਰਕੇ ਹੀ ਤੁਸੀਂ ਕੀ ਕਰ ਦੇਣਾ ਗਾ, ਕੰਪਲੀਟ ਕਰ ਦੇਣਾ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਇੱਕ ਦਿਨ ਤੁਹਾਡੇ ਵਾਸਤੇ ਲੀਵ ਦੀ ਕਲਾਸ ਵੀ ਲਾ ਸਕਦੀ ਹਾਂ, ਮਤਲਬ ਕਿ ਇੱਕ ਬਸ ਇਕੱਲੇ ਉਹਦੇ 'ਚ ਆਪਾਂ ਕੀ ਕਰਾਂਗੇ, ਤੁਹਾਨੂੰ ਆਹ ਪੱਤੀਆਂ ਹੀ ਦਿਖਾਵਾਂਗੇ, ਤੁਹਾਨੂੰ ਪੱਤੀਆਂ ਬਾਰੇ ਹੀ ਦੱਸਾਂਗੇ ਵੀ ਕਿੱਦਾਂ ਕਿੱਦਾਂ ਕਰਕੇ ਆਪਾਂ ਪੱਤੀਆਂ ਵੀ ਆਹ ਕਰ ਸਕਦੇ ਆਂਗੇ। ਦੇਖੋ, ਕਿੱਡੇ ਸੋਹਣੇ ਤਰੀਕੇ ਨਾਲ ਆਪਾਂ ਇੱਕ ਫਲਾਰ ਤਿਆਰ ਕੀਤਾ ਜਿਹੜਾ ਤੁਸੀਂ ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ। ਜੇ ਮੈਂ ਇਹਦੇ ਵਿੱਚ ਆਹ ਚੀਜ਼ਾਂ ਦੋ ਪਾਈਆਂ, ਤੁਸੀਂ ਇਹਦੇ ਵਿੱਚ ਇੱਕ ਵੀ ਪਾ ਸਕਦੇ ਹੋ, ਜਾਂ ਤੁਸੀਂ ਇਹ ਚੀਜ਼ਾਂ ਇਹਦੇ ਵਿੱਚ ਸਾਰੇ 'ਤੇ ਵੀ ਪਾ ਸਕਦੇ ਹੋ। ਜੇ ਪੱਤੀ ਮੈਂ ਇੱਕ ਸਾਈਡ 'ਤੇ ਪਾਈ, ਤੁਸੀਂ ਇਹ ਸਾਰੀਆਂ ਪੱਤੀਆਂ ਸਾਰੇ ਪਾਸੇ ਵੀ ਪਾ ਸਕਦੇ ਹੋ, ਜਾਂ ਤੁਸੀਂ ਸਾਰਾ ਫਲਾਵਰ ਕੇ ਇੱਦਾਂ ਦੀਆਂ ਪੱਤੀਆਂ ਨਾਲ ਵੀ ਭਰ ਸਕਦੇ ਹੋ। ਕੋਈ ਕੰਪਲਸ਼ਨ ਨਹੀਂ ਤੁਹਾਨੂੰ, ਕੋਈ ਵੀ ਕੰਪਲਸਰੀ ਨਹੀਂ ਹੈਗੀ ਚੀਜ਼ ਇਹਦੇ ਵਿੱਚ। ਜਿਹੜੀ ਤੁਹਾਨੂੰ ਚੀਜ਼ ਵਧੀਆ ਲੱਗੀ, ਪਲੀਜ਼ ਉਹਦੇ 'ਤੇ ਹੀ ਤੁਸੀਂ ਟਰਾਈ ਕਰਨਾ ਗਾ। ਕੋਈ ਵੀ ਤੁਹਾਨੂੰ ਇੱਦਾਂ ਨਹੀਂ ਹੈਗਾ ਵੀ ਜਿੱਦਾਂ ਮੈਂ ਕੀਤਾ ਗਾ ਬਸ ਤੁਸੀਂ ਉੱਦਾਂ ਹੀ ਡਿੱਟੋ ਚੇਪਣਾ ਗਾ। ਨਹੀਂ ਜੀ, ਮੈਂ ਤੁਹਾਨੂੰ ਇਹ ਗੱਲ ਕਵਾਂਗੀ ਵੀ ਨਹੀਂ, because ਕੀ ਆ, ਇੱਦਾਂ ਜੇ ਮੈਂ ਕਵਾਂਗੀ ਤਾਂ ਤੁਸੀਂ ਕੀ ਆ ਡਿਸਮੋਟੀਵੇਟ ਹੋਵੋਗੇ, ਕਿਉਂਕਿ ਕਈ ਵਾਰੀ ਨਹੀਂ ਬਣਦਾ ਹੁੰਦਾ ਕਿਸੇ ਦਾ ਬਣਿਆ ਹੋਇਆ ਨਾ, ਕਈ ਵਾਰੀ ਨਹੀਂ ਬਣਾ ਸਕਦੇ ਹੁੰਦੇ ਆਪਾਂ। ਤਾਂ ਕਰਕੇ ਕੀ ਆ, ਆਪਣੇ ਅਕੋਰਡਿੰਗ ਬਣਾਓ, ਜਿੱਦਾਂ ਦਾ ਤੁਹਾਨੂੰ ਚੀਜ਼ ਵਧੀਆ ਲੱਗੇ, ਜਿੱਦਾਂ ਤੁਹਾਨੂੰ ਈਜ਼ੀ ਲੱਗੇ।
ਦੇਖੋ, ਇੱਕ ਹੋਰ ਗੱਲ ਦੱਸਾਂ ਮੈਂ, ਛੋਟੇ ਬਰੱਸ਼ ਨਾਲ ਕੀ ਆਪਣੇ ਤੋਂ ਫਲਾਵਰ ਕੀ ਥੋੜ੍ਹੇ ਜਿਹੇ ਵਧੀਆ ਨਹੀਂ ਬਣਦੇ, ਬਟ ਕਿ ਜੇ ਤੁਸੀਂ ਇੱਦਾਂ ਦਾ ਫਲੈਟ ਬਰੱਸ਼ ਲਓਗੇ ਨਾ ਇੰਨਾ ਚੌੜਾ, ਉਹਦੇ ਨਾਲ ਤੁਹਾਡੇ ਤੋਂ ਫਲਾਵਰ ਬਹੁਤ ਸੋਹਣੇ ਬਣਨਗੇ। ਫਲਾਵਰ, ਸੋਰੀ, ਪੱਤੀਆਂ ਬਹੁਤ ਸੋਹਣੀਆਂ ਬਣਨਗੀਆਂ। ਪੱਤੀਆਂ ਦਾ ਕੀ ਮੇਨ ਰੋਲ ਹੁੰਦਾ ਹੈ ਪੇਂਟਿੰਗ ਦੇ ਵਿੱਚ, ਤੁਹਾਨੂੰ ਇਹ ਬਹੁਤ ਵਾਰ ਇਹ ਬੋਲ ਚੁੱਕੀ ਹਾਂ, ਤਾਂ ਹੁਣ ਮੈਂ ਨੈਕਸਟ ਟਾਈਮ ਰਿਪੀਟ ਨਹੀਂ ਕਰਾਂਗੀ, because ਤੁਸੀਂ ਵੀ ਇਹ ਸੁਣ ਸੁਣ ਕੇ ਬੋਰ ਹੋ ਚੁੱਕੇ ਹੋਵੋਗੇ। ਬਟ ਮੇਰਾ ਮੋਟਿਵ ਇਹੀ ਹੁੰਦਾ ਵੀ ਮੈਂ ਤੁਹਾਨੂੰ ਹਰ ਇੱਕ ਚੀਜ਼ ਕੀ ਕਲੀਅਰਲੀ ਸਮਝਾ ਦੇਵਾਂ, ਤਾਂ ਕਿ ਤੁਸੀਂ ਕੀ ਉਹਦੇ ਵੱਲ ਥੋੜ੍ਹੀ ਜਿਹੀ ਗੌਰ ਕਰੋ। ਤਾਂ ਪਲੀਜ਼ ਮੇਰੀ ਪੇਂਟਿੰਗ ਦੀ ਵੀਡੀਓ ਨੂੰ ਵੇਖ ਕੇ ਥੋੜ੍ਹਾ ਜਿਹਾ ਮੋਟੀਵੇਟ ਹੋ ਜੇ ਅਤੇ ਤੁਸੀਂ ਪੇਂਟਿੰਗ ਕਲਾਸ ਵੀ ਜੁਆਇਨ ਕਰਿਆ ਕਰੋ। ਹਰ ਇੱਕ ਪੇਂਟਿੰਗ ਕਲਾਸ ਜੁਆਇਨ ਕਰਿਆ ਕਰੋ, ਤਾਂ ਤੁਹਾਨੂੰ ਕਿ ਡਿਫਰੈਂਟ ਡਿਫਰੈਂਟ ਚੀਜ਼ਾਂ ਦਾ ਪਤਾ ਲੱਗੇ, ਡਿਫਰੈਂਟ ਡਿਫਰੈਂਟ ਸਟਾਈਲ ਦਾ ਪਤਾ ਲੱਗੇ, ਡਿਫਰੈਂਟ ਡਿਫਰੈਂਟ ਵੇ ਦਾ ਪਤਾ ਲੱਗੇ। ਮੈਂ ਇਹੀ ਚਾਹਾਂਗੀ ਤੁਸੀਂ ਵੀ ਜਲਦੀ ਤੋਂ ਜਲਦੀ ਮੇਰੇ ਵਾਂਗ ਪੇਂਟਿੰਗ ਕਰਨੀ ਕਿਆ ਸ਼ੁਰੂ ਕਰੋ। ਕਲਾਸਿਸ ਜੁਆਇਨ ਕਰੋਗੇ ਤਾਂ ਤੁਸੀਂ ਪੇਂਟਿੰਗ ਵੀ ਬਹੁਤ ਸੋਹਣੀ ਕਰ ਲਓਗੇ ਈਜ਼ੀਲੀ। Then ਤੁਸੀਂ ਦੇਖੋ, ਮੈਂ ਇਹਦੇ ਵਿੱਚ ਪਤਾ ਕੀ ਚੀਜ਼ ਮਿਕਸਅਪ ਕੀਤੀ ਹੋਈ ਆ? ਇਹਦੇ 'ਚ ਮੈਂ ਥੋੜ੍ਹਾ ਜਿਹਾ ਗ੍ਰੀਨ ਕਲਰ ਮਿਕਸਅਪ ਕੀਤਾ ਹੋਇਆ। ਤੁਸੀਂ ਦੇਖੋ, ਇਹ ਹੁੰਦਾ ਲਾਈਟ ਗ੍ਰੀਨ, ਬਟ ਆਪਾਂ ਜਿਹੜਾ ਲਾਈਟ ਗ੍ਰੀਨ ਯੂਜ਼ ਕੀਤਾ ਨਾ, ਥੋੜ੍ਹਾ ਜਿਹਾ ਡਾਰਕ ਹੋ ਚੁੱਕਿਆ, ਤੁਹਾਨੂੰ ਪਤਾ ਨਹੀਂ ਲੱਗਿਆ। ਦੇਖੋ, ਜੇ ਤੁਹਾਡੇ ਕੋਲ ਲਾਈਟ ਗ੍ਰੀਨ ਨਹੀਂ ਹੈਗਾ ਤਾਂ ਇਹ ਬਹੁਤ ਹੀ ਵਧੀਆ ਵੇ ਹੈਗਾ ਵੀ ਯੈਲੋ ਨੂੰ ਗ੍ਰੀਨ 'ਚ ਮਿਕਸਅਪ ਕਰ ਦਿਓ, ਤਾਂ ਉਹ ਬਿਲਕੁਲ ਲਾਈਟ ਗ੍ਰੀਨ ਬਣ ਜਾਏਗਾ। ਜਿੰਨਾ ਤੁਹਾਨੂੰ ਲਾਈਟ ਗ੍ਰੀਨ ਚਾਹੀਦਾ, ਓਨਾ ਯੈਲੋ ਮਿਕਸਅਪ ਕਰ ਦਿਓ। Then ਦੇਖੋ, ਹੁਣ ਤੁਹਾਡੇ ਬਿਲਕੁਲ ਸਾਹਮਣੇ ਹੈ, ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੈਂ ਪੂਰੀ ਦੀ ਪੂਰੀ ਪੇਂਟਿੰਗ ਕੀ ਹੈ ਫਿਲਅਪ ਕੀਤੀ ਹੈ। ਤਾਂ ਹੁਣ ਤੁਸੀਂ ਕੁਛ ਨਹੀਂ ਕਹਿ ਸਕਦੇ ਵੀ ਮੈਮ ਨੇ ਤਾਂ ਕੁਛ ਸਮਝ ਨਹੀਂ ਆਉਂਦੀ, ਫਲਾਨਾ ਹੈ ਢਿਮਕਾ। ਪਲੀਜ਼ ਮੇਰੀ ਪੇਂਟਿੰਗ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਅਦਰਵਾਈਜ਼ ਮੇਰੀਆਂ ਜਿਹੜੀਆਂ ਵੀ ਪੇਂਟਿੰਗ ਨੇ ਉਹ ਬਹੁਤ ਹੀ ਈਜ਼ੀ ਨੇ। ਪਲੀਜ਼ ਥੋੜ੍ਹੀ ਜਿਹੀ ਗੌਰ ਨਾਲ ਦੇਖ ਕੇ ਡਿਜ਼ਾਇਨ ਨੂੰ ਜੱਜ ਕਰਿਆ ਕਰੋ, ਅਦਰਵਾਈਜ਼ ਕਮੈਂਟ ਨਾ ਕਰਿਆ ਕਰੋ, because ਇਹ ਕੋਈ ਵੀ ਆਪਾਂ ਕਿਸੇ ਨੂੰ ਕੋਈ ਗੱਲ ਆਖਦੇ ਹਾਂ ਨਾ ਕਿਸੇ ਦੇ ਰਿਲੇਟਿਡ, ਪੈਸ਼ਨ ਦੇ ਰਿਲੇਟਿਡ, ਤਾਂ ਉਹ ਕੀ ਆ ਆਪਾਂ ਨੂੰ ਡੀਮੋਟੀਵੇਟ ਕਰਦੀ ਹੈ। ਸੋ that's why ਇਹ ਗਲਤੀ ਹੁਣ ਕੋਈ ਨਾ ਕਰੋ ਜੇ। ਜ਼ਿਆਦਾਤਰ ਮੈਂ ਇਹੀ ਕਹਾਂਗੀ ਵੀ ਮੈਨੂੰ ਹੀ ਨਹੀਂ, ਹੋਰ ਲੋਕਾਂ ਨੂੰ ਵੀ ਡੀਮੋਟੀਵੇਟ ਕਰਨਾ ਇੱਕ ਬੇਵਕੂਫੀ ਵਾਲਾ ਕੰਮ ਹੁੰਦਾ। ਹੁਣ ਮੈਂ ਥੋੜ੍ਹਾ ਜਿਹਾ ਟਵਿਸਟ ਲੈ ਕੇ ਆਵਾਂਗੀ ਇਹਦੇ 'ਚ। ਟਵਿਸਟ ਤੁਹਾਨੂੰ ਪਤਾ ਹੀ ਹੈ ਟਿਊਬਸ ਦਾ, ਫੈਬਰਿਕ ਟਿਊਬਸ ਦਾ। ਦੇਖ ਸਕਦੇ ਹੋ ਤੁਸੀਂ ਜਿਹੜੀਆਂ ਫੈਬਰਿਕ ਟਿਊਬਸ ਨੇ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ, ਇਹਦੇ ਵਿੱਚ ਉਹ ਵੀ ਆਉਂਦੇ ਨੇ, ਗਲੀਟਰ ਵੀ ਆਉਂਦੇ ਨੇ। ਤੁਸੀਂ ਕਿਤੋਂ ਵੀ ਬਾਏ ਕਰ ਸਕਦੇ ਹੋ।
ਇਹ ਪੂਰਾ ਪੈਕ ਗਲੀਟਰ, 5 ਗਲੀਟਰ ਪਲੱਸ 5 ਕਲਰ, ਇਹ ਤੁਹਾਨੂੰ 300 ਰੁਪਏ ਦੇ ਵਿੱਚ ਮੀਸ਼ੋ ਤੋਂ ਈਜ਼ੀਲੀ ਮਿਲ ਜਾਣਗੇ। ਤਾਂ ਵੇਟ ਨਾ ਕਰੋ, ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਇਹਨੂੰ ਬਾਏ ਕਰੋ ਤੇ ਇਹਦੇ ਨਾਲ ਪੇਂਟਿੰਗ ਸਿੱਖੋ, because ਇਹ ਸਿਰਫ ਇੱਕ ਟਿਊਬ ਨੇ ਜਿਹਦੇ ਵਿੱਚ ਬਰੱਸ਼ ਦੀ ਵੀ ਲੋੜ ਨਹੀਂ ਪੈਂਦੀ ਆਪਾਂ ਨੂੰ, ਜਿਵੇਂ ਮਰਜ਼ੀ ਆਪਾਂ ਇਹਦੇ ਨਾਲ ਕਲਰ ਕਰ ਸਕਦੇ ਹਾਂ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਕੀ ਆ ਪੇਂਟਿੰਗ ਕੀ ਆ ਬਣ ਕੇ ਤਿਆਰ ਹੈ, ਜਿਹੜੀ ਕੀ ਆ ਪਹਿਲਾਂ ਦੇਖਣ 'ਚ ਹੋਰ ਹੀ ਲੱਗਦੀ ਪਈ ਸੀ, ਬਟ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਕੀ ਆਪਾਂ ਪੂਰੀ ਕਰ ਦਿੱਤੀ ਹੈ। ਤੁਸੀਂ ਦੇਖੋ ਕਿੱਡਾ ਸੋਹਣਾ ਫਲਾਵਰ ਲੱਗ ਰਿਹਾ। ਤੁਸੀਂ ਇਹਨੂੰ ਕਿਤੇ ਵੀ ਬਣਾ ਸਕਦੇ ਹੋ ਜਿੱਥੇ ਤੁਹਾਡਾ ਜੀਅ ਕਰੇ, ਜਿਵੇਂ ਤੁਹਾਡਾ ਜੀਅ ਕਰੇ। ਸੋ ਹੁਣ ਮੈਂ ਵੀਡੀਓ ਐਂਡ ਕਰਾਂਗੀ, ਤਾਂ ਤੁਸੀਂ ਕੀ ਹੈ ਇਹਨੂੰ ਜ਼ਰੂਰ ਟਰਾਈ ਕਰੋ ਜੀ, because practice ਤੋਂ ਬਿਨਾਂ ਕੁਛ ਵੀ ਕੋਈ ਵੀ ਚੀਜ਼ ਆਪਾਂ ਨਹੀਂ ਸਿੱਖ ਸਕਦੇ, ਪ੍ਰੈਕਟਿਸ ਦੇ ਨਾਲ ਹੀ ਸਭ ਕੁਛ ਹੈ। ਪਲੀਜ਼ ਇਹਨੂੰ ਜਿਹਨੇ ਵੀ ਇਹਨੂੰ ਟਰਾਈ ਕੀਤਾ ਘਰੇ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.